ਮੀਡੀਆ ਸਰਦਲ ਦੇ 22 ਮਾਰਚ ਟੌਪ 3 ਨਿਊਜ਼ ਕਾਲਮ ਵਿੱਚ ਤੁਹਾਡਾ ਸਵਾਗਤ ਹੈ ਜੀ। ਨਵੀਂ ਤਰਜ਼ ਉੱਤੇ ਗਠਿਤ ਹੋ ਰਹੇ ਸ਼੍ਰੋਮਣੀ ਅਕਾਲੀ ਦਲ ਦੇ ਬਾਨੀ ਮੈਂਬਰ ਤੇ ਅਕਾਲ ਤਖਤ ਸਾਹਿਬ ਦੇ ਸਾਬਕਾ ਐਕਟਿੰਗ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਅਮਰੀਕਾ ਪਹੁੰਚ ਗਏ ਨੇ। ਕੁਝ ਹਫ਼ਤੇ ਉਹ ਅਮਰੀਕੀ ਫੇਰੀ ਉੱਤੇ ਰਹਿਣਗੇ, ਜਿੱਥੇ ਉਹ ਨਵੀਂ ਸਿਆਸੀ ਧਿਰ ਤੇ ਸਿੱਖੀ ਦੇ ਪ੍ਰਚਾਰ ਪ੍ਰਸਾਰ ਲਈ ਸੰਗਤਾਂ ਨੂੰ ਸੰਬੋਧਨ ਕਰਨਗੇ। ਦੱਸਿਆ ਜਾ ਰਿਹਾ ਹੈ ਕਿ ਉਹਨਾਂ ਦਾ ਇਹ ਨਿੱਜੀ ਦੌਰਾ ਹੈ। ਵਿਦੇਸ਼ ਫੇਰੀ ਉੱਤੇ ਅਕਸਰ ਹੀ ਜਾਂਦੇ ਰਹਿੰਦੇ ਨੇ। ਮਿਲੇ ਵੇਰਵਿਆਂ ਮੁਤਾਬਕ ਸੈਕਰਾਮੈਂਟੋ ਤੋਂ ਉਹਨਾਂ ਨੇ ਪ੍ਰਚਾਰ ਮੁਹਿੰਮ ਆਰੰਭ ਦਿੱਤਾ ਹੈ ਤੇ ਇਸ ਮਗਰੋਂ ਕਈ ਅਮਰੀਕੀ ਸਟੇਟਸ ਉਹਨਾਂ ਦੀ ਭਾਗੀਦਾਰੀ ਹੋਏਗੀ। ਭਾਵੇਂ ਸਾਫ਼ ਨਹੀਂ, ਪਰੰਤੂ ਸਮਝਿਆ ਜਾ ਰਿਹਾ ਹੈ ਕਿ ਗਿਆਨੀ ਹਰਪ੍ਰੀਤ ਸਿੰਘ ਇਸ ਫੇਰੀ ਦੌਰਾਨ ਮਿਲਵਾਕੀ ਵਿਖੇ ਉੱਘੇ ਸਿੱਖ ਕਾਰੋਬਾਰੀ ਤੇ ਸੀਨੀਅਰ ਅਕਾਲੀ ਆਗੂ ਸਰਦਾਰ ਸਰਜੀਤ ਸਿੰਘ ਰੱਖੜਾ ਦੇ ਵੱਡੇ ਭਰਾ ਸਰਦਾਰ ਦਰਸ਼ਨ ਸਿੰਘ ਧਾਲੀਵਾਲ ਨੂੰ ਵੀ ਮਿਲਣ ਜਾ ਸਕਦੇ ਨੇ। ਅਕਸਰ ਹੀ Bharat ਚੋਂ ਗਏ ਧਾਰਮਿਕ ਆਗੂਆਂ ਦਾ ਧਾਲੀਵਾਲ ਪਰਿਵਾਰ ਵੱਲੋਂ ਨਿੱਘਾ ਸਵਾਗਤ ਕੀਤਾ ਜਾਂਦਾ ਹੈ। ਉਧਰ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਮੁਹਿੰਮ ਲਈ ਸਰਜੀਤ ਸਿੰਘ ਰੱਖੜਾ ਵੱਲੋਂ ਕਮਰ ਕੱਸ ਲਈ ਹੈ। 31 ਮਾਰਚ ਨੂੰ ਪਟਿਆਲਾ ਵਿਖੇ ਵੱਡਾ ਭਰਤੀ ਪ੍ਰੋਗਰਾਮ ਰੱਖਿਆ ਜਾ ਰਿਹਾ ਹੈ। ਰੱਖੜਾ ਪਰਿਵਾਰ ਵੱਲੋਂ ਉੱਘੇ ਪੱਤਰਕਾਰ ਤੇ ਟਿੱਪਣੀਕਾਰ ਰਮਨਦੀਪ ਸ਼ਰਮਾ ਉਰਫ ਰਮਨ ਨੂੰ ਸਰਜੀਤ ਸਿੰਘ ਰੱਖੜਾ ਦਾ ਮੀਡੀਆ ਸਲਾਹਕਾਰ ਨਿਯੁਕਤ ਕੀਤਾ ਗਿਆ। ਰਮਨ ਸ਼ਰਮਾ ਨੂੰ ਮੀਡੀਆ ਤੇ ਸਿਆਸੀ ਧਿਰਾਂ ਵੱਲੋਂ ਵਧਾਈਆਂ ਮਿਲ ਰਹੀਆਂ ਨੇ। ਰਮਨ ਸ਼ਰਮਾ PTC ਅਦਾਰੇ 'ਚ ਲੰਮਾ ਸਮਾਂ ਕੰਮ ਕਰ ਚੁੱਕੇ ਨੇ, ਜਦੋਂ ਕਿ ਦਿੱਲੀ ਚੱਲੇ ਕਿਸਾਨ ਅੰਦੋਲਨ ਦੌਰਾਨ ਉਹਨਾਂ ਦੀ ਮੀਡੀਆ ਹਸਤੀ ਵਜੋਂ ਅਹਿਮ ਪਛਾਣ ਰਹੀ। ਅਦਾਰਾ e-Mission Punjabi ਵਿੱਚ ਵੀ ਰਮਨ ਸ਼ਰਮਾ ਬਤੌਰ ਟਿੱਪਣੀਕਾਰ ਤੇ ਸਿਆਸੀ ਚਿੰਤਕ ਵਜੋਂ ਕਈ ਪ੍ਰੋਗਰਾਮ ਦੇ ਚੁੱਕੇ ਨੇ। ਉਧਰ ਕਰਨਲ ਮਾਮਲੇ 'ਚ DC ਦਫ਼ਤਰ ਪਟਿਆਲਾ ਅੱਗੇ ਸਾਬਕਾ ਸੈਨਿਕਾਂ ਵੱਲੋਂ ਰੋਸ ਧਰਨਾ ਦਿੱਤਾ ਜਾ ਰਿਹਾ ਹੈ। ਉਧਰ ਸੰਯੁਕਤ ਕਿਸਾਨ ਮੋਰਚੇ ਵੱਲੋਂ 26 ਮਾਰਚ ਨੂੰ ਚੰਡੀਗੜ੍ਹ ਕੂਚ ਪ੍ਰੋਗਰਾਮ ਨੂੰ ਰੱਦ ਕਰਕੇ 28 ਮਾਰਚ ਨੂੰ DC ਦਫ਼ਤਰਾਂ ਅੱਗੇ ਜਿਹੜੇ ਰੋਸ ਧਰਨੇ ਦੇਣ ਦਾ ਪ੍ਰੋਗਰਾਮ ਉਲੀਕਿਆ ਹੈ। ਪਟਿਆਲਾ ਜੇਲ੍ਹ 'ਚ ਬੰਦ ਕਿਸਾਨ ਕਾਰਕੁਨਾਂ ਨਾਲ SKM ਦੇ ਕੁਝ ਆਗੂ ਅੱਜ ਮੁਲਾਕਾਤ ਵੀ ਕਰ ਸਕਦੇ ਨੇ। ਉਧਰ United Forum of Bank Union ਵੱਲੋਂ 24 ਤੇ 25 ਮਾਰਚ ਨੂੰ ਜੋ ਪ੍ਰਸਤਾਵਿਤ ਹੜਤਾਲ ਐਲਾਨੀ ਗਈ ਸੀ, ਉਸ ਨੂੰ ਹੁਣ ਮੁਲਤਵੀ ਕਰ ਦਿੱਤਾ ਗਿਆ। ਉਧਰ ਪੰਜਾਬੀ ਯੂਨੀਵਰਸਿਟੀ ਵੱਲੋਂ 732 ਕਰੋੜ ਰੁਪਏ ਦੇ ਬਜਟ ਨੂੰ ਪ੍ਰਵਾਨਗੀ ਦੇ ਦਿੱਤੀ ਹੈ। ਨਵੇਂ ਵਿੱਤੀ ਸਾਲ 'ਚ 642 ਕਰੋੜ ਦੀ ਆਮਦਨ ਹੋ ਸਕਦੀ ਹੈ, ਅਜਿਹੀ ਉਮੀਦ ਜ਼ਾਹਰ ਕੀਤੀ ਗਈ ਹੈ, ਜਦੋਂ ਕਿ 99 ਕਰੋੜ ਦਾ ਘਾਟਾ ਵੀ ਸਹਿਣਾ ਪੈ ਸਕਦਾ ਹੈ। ਉਧਰ ਪੰਜਾਬੀ ਯੂਨੀਵਰਸਿਟੀ ਦੀ ਸਿੰਡੀਕੇਟ ਵੱਲੋਂ ਪ੍ਰੋਫੈਸਰ ਡਾਕਟਰ ਪੁਸ਼ਪਿੰਦਰ ਸਿੰਘ ਗਿੱਲ ਨੂੰ ਕਈ ਬਕਾਇਆ ਖੜ੍ਹੇ ਵੱਖ-ਵੱਖ ਕਈ ਮਾਮਲਿਆਂ ਤੇ ਵਿਵਾਦਾਂ ਤੋਂ ਮੁਕਤ ਕਰ ਦੇਣ ਮਗਰੋਂ ਡਾਕਟਰ ਗਿੱਲ ਦੀ ਵਾਈਸ ਚਾਂਸਲਰ ਬਣਨ ਦੀ ਸੰਭਾਵਨਾ ਵਧੇਰੇ ਬਣ ਗਈ ਹੈ ਜਾਂ ਬਣ ਰਹੀ ਹੈ, ਕਿਉਂਕਿ ਡਾਕਟਰ ਗਿੱਲ ਨਾਲ ਜੁੜਿਆ ਮਾਮਲਾ ਕਈ ਪੇਚੀਦਗੀਆਂ ਚੋਂ ਕਾਫੀ ਅੱਗੇ ਵਧਿਆ ਹੈ। ਤਿੰਨ ਮੈਂਬਰੀ ਪੈਨਲ 'ਚ ਡਾਕਟਰ ਗਿੱਲ ਦਾ ਨਾਂ ਨੰਬਰ 1 ਉੱਤੇ ਸੀ, ਪਰ ਫਾਈਲ ਗਵਰਨਰ ਦਫ਼ਤਰੋਂ ਪਿਛਲੇ ਸਮੇਂ ਵਾਪਸ ਪਰਤਾਈ ਸੀ। ਹੁਣ ਕਲੀਨ ਚਿੱਟ ਮਗਰੋਂ ਮਾਮਲਾ ਫਿਰ ਅੱਗੇ ਵਧਿਆ ਹੈ। ਤਿੰਨ ਧਿਰੀ ਦੌੜ ਜਾਰੀ ਹੈ। ਵੇਖਣਾ ਹੋਏਗਾ ਪੰਜਾਬੀ ਯੂਨੀਵਰਸਿਟੀ ਦੇ ਅਗਲੇ ਵਾਈਸ ਚਾਂਸਲਰ ਕੌਣ ਹੋਣਗੇ। ਖੈਰ, ਰੱਬ ਰਾਖਾ, ਦੇਖਦੇ ਰਹੋ ਚੈਨਲ e-Mission Punjabi.
E-Mission Punjabi.